ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰੀ ਫਿਰ ਤੋਂ ਆਪਣੇ ਨਵੇਂ ਬਲੌਗ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਦੱਸਾਂਗੇ ਵੀ ਆਪਣਾ ਜਿਹੜਾ ਆਲੂ ਉਹਦਾ ਸਾਈਜ਼ ਕਿੰਨਾ ਕੁ ਬਣ ਗਿਆ ਤੇ ਹੋਰ ਆਪਾਂ ਆਲੂ ਦੇ ਲਈ ਦੇਖਭਾਲ ਲਈ ਕੀ ਕੁਝ ਕਰ ਸਕਦੇ ਹਾਂ। ਬਹੁਤੇ ਕਿਸਾਨ ਭਰਾਵਾਂ ਨੇ ਮੈਨੂੰ ਕੱਲ ਮੈਸੇਜ ਕਰੇ ਵੀ ਬਾਈ ਜੀ, ਜਿਹੜਾ ਬੀਜ ਆ ਚੰਗੇ ਤਰੀਕੇ ਨਾਲ ਇਮਾਨਦਾਰੀ ਦੇ ਨਾਲ ਆਪਾਂ ਨੂੰ ਦੇਣਾ ਚਾਹੀਦਾ, ਕਿਸੇ ਨਾਲ ਧੋਖਾ ਨਹੀਂ ਕਰਨਾ ਚਾਹੀਦਾ। ਤੇ ਇੱਕ ਕਿਸਾਨ ਦਾ ਮੈਸੇਜ ਹੈਗਾ ਸੀ ਵੀ ਤੁਸੀਂ ਭਾਈ ਇਹਦੇ ਸੰਬੰਧੀ ਟ੍ਰੇਨਿੰਗ ਲਵੋ ਆਲੂ ਦੇ ਬੀਜ ਨੂੰ ਤਿਆਰ ਕਰਨ ਸੰਬੰਧੀ। ਮੈਂ ਟ੍ਰੇਨਿੰਗ ਦੇ ਹੱਕ 'ਚ ਹਾਂ। ਹਰੇਕ ਵਿਅਕਤੀ ਨੂੰ ਟ੍ਰੇਨਿੰਗ ਲੈਣੀ ਚਾਹੀਦੀ ਆ, ਕਿਉਂਕਿ ਆਪਾਂ ਭਾਵੇਂ ਕਿੰਨੇ ਹੀ ਕਲਾਕਾਰ ਬਣ ਜਾਈਏ ਕਿਸੇ ਵੀ ਫੀਲਡ ਦੇ ਵਿੱਚ, ਹਮੇਸ਼ਾ ਸਿੱਖਦੇ ਰਹਿਣਾ ਚਾਹੀਦਾ। ਤੇ ਮੇਰੀ ਜਿੰਨੀ ਕੁ ਉਮਰ ਆ, ਮੇਰੀ ਉਮਰ ਦੇ ਹਿਸਾਬ ਨਾਲ ਮੇਰੇ ਕੋਲ ਉਨਾ ਕੁ ਤਜਰਬਾ ਹੈਗਾ। ਮੈਂ ਆਪਣੇ ਆਪ ਨੂੰ ਕੋਈ ਇਹ ਮਾਸਟਰ ਨਹੀਂ ਕਹਾਂਗਾ ਵੀ ਮੇਰੇ ਕੋਲ ਹੀ ਤਜਰਬਾ ਬਹੁਤ ਥੋੜਾ ਆ, ਜਿੰਨਾ ਕੁ ਹੈਗਾ ਚੰਗਾ ਆ, ਪਰ ਜਿੰਨਾ ਕੁ ਹੈਗਾ ਆ ਉਹਦੇ ਨਾਲ ਜਿਹੜਾ ਆਪਾਂ ਬੀਜ ਤਿਆਰ ਕਰ ਰਹੇ ਹਾਂ ਆਲੂ ਦਾ, ਉਹ ਚੰਗਾ ਹੀ ਹੋ ਰਿਹਾ। ਉਹਦੇ ਵਿੱਚ ਕੋਈ ਉਨੀ ਇੱਕੀ ਦੀ ਗੁੰਜਾਇਸ਼ ਹੈ ਹੀ ਨਹੀਂ। ਹਰ ਇੱਕ ਚੀਜ਼ ਆਪਾਂ ਪ੍ਰੋਪਰ ਤਰੀਕੇ ਦੇ ਨਾਲ ਕਰ ਰਹੇ ਹਾਂ। ਦੂਜਾ ਕੁਐਸਚਨ ਇਹ ਸੀ ਬਾਈ ਜੀ ਦਾ, ਕਹਿੰਦੇ ਜੀ ਜਿਹੜੀਆਂ ਬੇਲਾਂ ਨੇ ਉਹ 31 ਦਸੰਬਰ ਨੂੰ ਵੱਢ ਦਿਆ ਕਰੋ, ਜਨਵਰੀ ਦੇ ਵਿੱਚ ਨਾ ਲੈ ਕੇ ਜਾਓ। 15 ਜਨਵਰੀ ਜਾਂ ਜਨਵਰੀ ਅੱਧ 'ਚ ਵੱਢੋਗੇ ਤਾਂ ਗਲਤ ਗੱਲ ਆ। ਦੇਖੋ ਬਾਈ ਜੀ, ਹਰੇਕ ਦਾ ਆਪਣਾ ਟਾਈਮ ਟੇਬਲ ਆ, ਟਾਈਮ ਟੇਬਲ ਦੇ ਮੁਤਾਬਕ ਹੀ ਚੱਲਣਾ ਪੈਂਦਾ। ਤੇ ਆਪਾਂ ਵੀ ਬੇਲਾਂ ਜਲਦੀ ਹੀ ਵੱਢਣੀਆਂ ਸੀ, ਪਰ ਤੁਹਾਨੂੰ ਪਤਾ ਹੀ ਆ ਪੰਜਾਬ ਦੇ ਵਿੱਚ ਮੀਂਹ ਪੈ ਗਿਆ ਸੀ 27-28 ਦਸੰਬਰ ਨੂੰ, 30 ਦਸੰਬਰ ਤੱਕ ਮੌਸਮ ਠੀਕ ਨਹੀਂ ਰਿਹਾ, ਤਾਂ ਕਰਕੇ ਜਿਹੜੀਆਂ ਬੇਲਾਂ ਨੇ ਆਪਾਂ ਥੋੜਾ ਲੰਬਾ ਟਾਈਮ ਲੈ ਗਏ ਸੀ। ਵੈਸੇ ਹੁਣ ਵੀ 8-9 ਤਰੀਕ ਦੇ ਵਿੱਚ ਹੀ ਜਿਹੜੇ ਆਲੂ ਦੇ ਬੀਜ ਦਾ ਕੰਮ ਕਰ ਰਹੇ ਨੇ ਪੰਜਾਬ ਦੇ ਵਿੱਚ, ਉਹ 8-9 ਤਰੀਕ ਦੇ ਵਿੱਚ ਹੀ ਬੇਲਾਂ ਵੱਢ ਰਹੇ ਨੇ। ਜ਼ਿਆਦਾ ਹਾਈ ਲੈਵਲ ਤੇ ਮੈਂ ਜੋਧ ਵਾਲੇ ਵੀਰ ਦੀ ਉਦਾਹਰਨ ਦੇ ਸਕਦਾ। ਜੋਧ ਵਾਲਾ ਵੀਰ ਵੀ 8, 9, 10 ਤਰੀਕ ਦੇ ਵਿੱਚ ਹੀ ਬੇਲਾਂ ਜਿਹੜੀਆਂ ਨੇ ਵੱਢ ਰਿਹਾ। ਇਹ ਕੋਈ ਜ਼ਰੂਰੀ ਨਹੀਂ ਹੁੰਦਾ, ਕਿਤੇ ਵੀ ਲਿਖਿਆ ਨਹੀਂ ਹੋਇਆ ਵੀ 31 ਦਸੰਬਰ ਤੋਂ ਪਹਿਲਾਂ ਹੀ ਵੱਢਣੀਆਂ ਨੇ। ਤੇ ਮੇਨ ਗੱਲ ਮੈਂ ਤੁਹਾਨੂੰ ਕੱਲ ਵਾਲੇ ਬਲੌਗ 'ਚ ਦੱਸਤੀ ਸੀ ਵੀ ਆਲੂ ਦੀਆਂ ਵੇਲਾਂ ਵੱਢਣ ਤੋਂ ਪਹਿਲਾਂ ਤੇਲੇ ਵਾਲੀ ਸਪਰੇਅ ਜ਼ਰੂਰ ਕਰ ਲਈ ਜਾਵੇ, ਕਿਉਂਕਿ ਇੱਕ ਤੇਲਾ ਹੀ ਆ ਜਿਹੜਾ ਵਾਇਰਸ ਲੈ ਕੇ ਆਉਂਦਾ ਆ, ਤੇਲਾ ਚੇਪਾ, ਹੋਰ ਕਿਸੇ ਕਾਰਨਾਂ ਕਰਕੇ ਵਾਇਰਸ ਨਹੀਂ ਆਉਂਦਾ ਜੇਕਰ ਤੁਹਾਡੀ ਸਟੇਜ ਆ ਜਿਹੜੀ ਚੰਗੀ ਆ। ਤੇ ਆਪਣਾ ਫਰਜ਼ ਬਣਦਾ ਵੀ ਆਪਾਂ ਚੰਗਾ ਹੀ ਆਲੂ ਆ ਜਿਹੜਾ ਪੈਦਾ ਕਰਕੇ ਆਪਣੇ ਕਸਟਮਰ ਨੂੰ ਦਈਏ। ਤੇ ਇੱਕ ਗੱਲ ਹੋਰ ਆਖੀ ਗਈ ਸੀ, ਕਹਿੰਦੇ ਵੀ ਕਿਸੇ ਨਾਲ ਧੋਖਾ ਨਹੀਂ ਕਰਨਾ ਚਾਹੀਦਾ ਬੀਜ ਦੇ ਮਾਮਲੇ ਦੇ ਵਿੱਚ। ਤੇ ਬਾਈ ਜੀ, ਮੈਂ ਤਾਂ ਆਪੇ ਇਹੀ ਗੱਲ ਕਹਾਂਗਾ ਵੀ ਜਿਹੜਾ ਬੀਜ ਆ ਇਮਾਨਦਾਰੀ ਨਾਲ ਕੀਤਾ ਜਾਵੇ, ਕਿਉਂਕਿ ਆਪਾਂ ਤਾਂ ਸਾਲੋਂ ਸਾਲ ਚੱਲਣਾ, ਇੱਕ ਦੋ ਸਾਲ ਚੱਲ ਕੇ ਨਹੀਂ ਰੁਕਣਾ ਹੈਗਾ। ਜਿਹੜਾ ਮੇਰੇ ਲੰਬੇ ਵਲੌਗ ਦੇਖਦਾ ਆ ਉਹਨੂੰ ਪਤਾ ਆ, ਮੈਂ ਤਾਂ ਸਾਲੋਂ ਸਾਲ ਚੱਲਣ ਦੀਆਂ ਗੱਲਾਂ ਹੀ ਕਰਦਾ ਹੁੰਨਾ। ਜੇਕਰ ਮੈਂ ਕਿਸੇ ਨਾਲ ਧੋਖਾ ਕਰਾਂਗਾ ਤਾਂ ਮੈਂ ਆਪਣੇ ਆਪ ਖੁਦ ਨਾਲ ਧੋਖਾ ਕਰਾਂਗਾ। ਜੇਕਰ ਇੱਕ ਵਾਰੀ ਕਿਸਾਨ ਮੇਰੇ ਕੋਲੋਂ ਬੀਜ ਲੈ ਗਿਆ, ਬੀਜ ਉਹਦਾ ਗਲਤ ਨਿਕਲ ਗਿਆ, ਉਹ ਅਗਲੇ ਸਾਲ ਮੇਰੇ ਕੋਲ ਕਿੱਥੇ ਆਵੇਗਾ, ਹਨਾ? ਇਸ ਲਈ ਆਪਾਂ ਤਾਂ ਸਾਲੋਂ ਸਾਲ ਚੱਲਣ ਵਾਲੇ ਜਿਹੜੇ ਵਾਅਦੇ ਨੇ ਕਰ ਰਹੇ ਹਾਂ, ਇੱਕ ਦੋ ਸਾਲ ਚੱਲਣ ਵਾਲੇ ਵਾਅਦੇ ਨਹੀਂ ਕਰ ਰਹੇ। ਆਪਾਂ ਤਾਂ ਲੰਬਾ ਟਾਈਮ ਕਿਸਾਨ ਭਰਾਵੋ ਚੱਲਾਂਗੇ ਤੁਹਾਡੇ ਨਾਲ। ਤੇ ਮੇਰਾ ਦੇਖੋ ਕੰਮ ਭਾਵੇਂ 2 ਸਾਲਾਂ ਤੋਂ ਸ਼ੁਰੂ ਹੋਇਆ ਬੀਜ ਦਾ, 7 ਕੁ ਸਾਲ ਹੋ ਗਏ ਨੇ ਮੈਨੂੰ ਆਲੂ ਦੇ ਫੀਲਡ 'ਚ ਆਏ ਨੂੰ। ਇੰਨੀ ਕੁ ਉਮਰ ਦੇ ਲਿਹਾਜ਼ ਨਾਲ ਇੰਨਾ ਕੁ ਹੁੰਦਾ, ਜਿਹੜੇ ਮੇਰੇ ਤੋਂ ਭਾਈ ਵੱਡੀਆਂ ਉਮਰਾਂ ਦੇ ਨੇ, ਪੁਰਾਣੇ ਖੁੰਡ ਨੇ, ਉਹ ਜ਼ਿਆਦੇ ਨੇ। ਤੇ ਮੈਂ ਸਾਰਿਆਂ ਨੂੰ ਇੱਕੇ ਗੱਲ ਕਹਾਂਗਾ ਵੀ ਜੇਕਰ ਕੋਈ ਨਵਾਂ ਬੰਦਾ ਆ ਰਿਹਾ, ਉਹਦੀਆਂ ਲੱਤਾਂ ਖਿੱਚਣ ਦੀ ਬਜਾਏ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਆ, ਉਹਨੂੰ ਹੱਲਾਸ਼ੇਰੀ ਦੇਵੋ ਤੁਸੀਂ, ਹੈਨਾ। ਤੇ ਆਪਣੇ ਪੰਜਾਬ ਦੀ ਇੱਕ ਹੋਰ ਕਹਾਵਤ ਆ ਵੀ ਉਹਨੂੰ ਖਿੱਚਣ ਲੱਗ ਜਾਂਦੇ ਨੇ ਵੀ ਇਹ ਤਾਂ ਭਾਈ ਮੇਰੇ ਨਾਲੋਂ ਤਰੱਕੀ ਕਰ ਜਾਵੇ। ਦੇਖੋ, ਮੈਂ ਤਾਂ ਚਾਹੁੰਦਾ ਵੀ ਸਾਰੇ ਜਣੇ ਤਰੱਕੀ ਕਰਨ। ਮੈਂ ਕਿੰਨੀਆਂ ਗੱਲਾਂ ਤੁਹਾਨੂੰ ਫ੍ਰੀ ਆਫ ਕਾਸਟ YouTube ਤੇ ਦੱਸ ਦਿੰਦਾ ਆ। ਛੇਤੀ ਛੇਤੀ ਕਰਿਓ, ਕੋਈ ਵੀ ਗੱਲਾਂ ਨਾ ਤੁਹਾਨੂੰ YouTube ਦੇ ਉੱਪਰ ਨਹੀਂ ਦੱਸੇਗਾ। ਮੈਂ ਬਹੁਤ ਗੱਲਾਂ ਫ੍ਰੀ ਆਫ ਕਾਸਟ ਤੁਹਾਨੂੰ YouTube ਤੇ ਦੱਸ ਦਿੰਦਾ ਆ, ਤੇ ਫਿਰ ਵੀ ਵਿੱਚ ਲੱਤਾਂ ਖਿੱਚਣ ਵਾਲੇ ਭਾਈ ਬਹੁਤ ਹੈਗੇ ਨੇ, ਕਿੰਤੂ ਪਰੰਤੂ ਕਰੀ ਜਾਂਦੇ ਨੇ, ਪਰ ਕਰਦੇ ਨੇ, ਕਰੀ ਚੱਲਣ ਦਿਓ। ਆਪਾਂ ਨੂੰ ਉਹਨਾਂ ਗੱਲਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਆਪਾਂ ਨੂੰ ਪਿਆਰ ਕਰਨ ਵਾਲੇ ਵੀ ਆਪਣੇ ਦਰਸ਼ਕ ਵੀਰ ਬਹੁਤ ਹੈਗੇ ਨੇ, ਜਿਨ੍ਹਾਂ ਨੂੰ ਆਪਣੇ ਤੇ ਵਿਸ਼ਵਾਸ ਆ, ਜੁੜੇ ਹੋਏ ਨੇ ਤੇ ਲੰਬਾ ਟਾਈਮ ਆਪਣੇ ਨਾਲ ਚੱਲਦੇ ਰਹਿਣਗੇ। ਤੇ ਕਿਸਾਨ ਭਰਾਵੋ, ਮੇਨ ਗੱਲ ਇਮਾਨਦਾਰੀ ਦੀ ਆ। ਇਮਾਨਦਾਰੀ ਤੇ ਜੇ ਖੜਾਂਗੇ ਤਾਂ ਲੰਬੇ ਚੱਲਾਂਗੇ, ਜੇਕਰ ਇਮਾਨਦਾਰੀ ਤੇ ਨਹੀਂ ਖੜਾਂਗੇ ਤਾਂ ਥੋੜ੍ਹਾ ਟਾਈਮ ਚੱਲਾਂਗੇ, ਜਲਦੀ ਹੀ ਆਪਾਂ ਖਤਮ ਹੋ ਜਾਵਾਂਗੇ। ਤੇ ਆਹ ਦੇਖ ਲਓ ਭਾਈ, G4 ਆ ਇਹ ਆਲੂ। ਤੇ ਇਹ ਆਪਾਂ ਨੇ ਜਿਹੜਾ G4 ਆ ਆਪਣੀ ਆਹ ਮੋਟਰ ਤੇ ਹੈਗਾ, ਤੇ ਇਹਦੇ ਵਿੱਚੋਂ ਆਪਾਂ ਨੇ 3 ਕਿੱਲੇ ਨੇ ਜਿਹੜੇ ਉਹ ਰਾਸ਼ਨ ਵੱਲ ਲੈ ਕੇ ਜਾ ਰਹੇ ਆ। ਪਕਾਮ ਆਲੂ ਕਰਨਾ, ਫਰਵਰੀ ਦੇ ਪਹਿਲੇ ਹਫ਼ਤੇ ਦੀ ਆਪਾਂ ਪਟਾਈ ਕਰਾਂਗੇ। ਇਹਨੂੰ ਆਪਾਂ ਨੇ ਚੌਥੇ 4 ਕੁ ਦਿਨ ਹੋ ਗਏ ਸਪਰੇਅ ਕਰੀ ਆ ਤਾਕਤ ਵਾਲੀ M45 ਆ। ਹਾਲੇ ਦੇਖ ਲਓ ਵੀ ਇਹਨਾਂ ਤੇ ਖੜੀ ਆ ਪੱਤਿਆਂ ਦੇ ਉੱਪਰ ਇਹ ਸਪਰੇਅ ਜਿੰਨੀ ਵੀ ਹੈਗੀ ਆ। ਸਪਰੇਅ ਕਰੀ ਆ ਇਹਦੇ ਤੇ ਆਪਾਂ ਨੇ M45 500 gram ਕਿੱਲੇ ਦੀ, ਤੇ 1.5 ਕਿਲੋ ਪਾਈ ਆ 0050 ਤੇ 500 ml ਪਾਈ ਆ ਆਪਾਂ ਨੇ ਪਟਾਸ ਲਿਕੁਇਡ। ਤੇ ਹਲੀਨਾ ਦਾ ਹੀਲੋਸਿਨ ਆਉਂਦਾ, ਚਾਹੇ ਕੋਈ ਹੋਰ ਵੀ ਲੈ ਲਓ ਤੁਸੀਂ, ਪਟਾਸ ਲਿਕੁਇਡ ਕਰਤੀ। ਤਿੰਨੇ ਆਪਾਂ ਪਟਾਸ ਇਹਨੂੰ ਭਰ ਕੇ ਦੇਤਾ ਵੀ ਇਹ ਹੁਣ ਜਿਹੜਾ ਆਪਦਾ ਜ਼ੋਰ ਆ ਚੰਗਾ ਮਾਰ ਲਵੇ, ਹਾਲੇ ਤਾਂ ਹੁਣੇ ਕਰੀ ਆ। ਤੇ ਆਪਾਂ ਇਹਦੇ ਵਿੱਚ ਆਲੂ ਦਾ ਤੁਹਾਨੂੰ ਜਿਹੜਾ ਰਿਸਪੌਂਸ ਹੈ ਚੈੱਕ ਕਰਾਉਣੇ ਆ ਬੈਕ ਕੈਮਰਾ ਕਰਕੇ। ਤੇ ਨਾਭੇ ਵਾਲੀ ਸੜਕ ਤੇ ਮੋਟਰ, ਜੇ ਕਿਸੇ ਹੋਰ ਵੀਰ ਨੇ ਵੀ ਆਪਣੇ ਆਲੂ ਦੇਖਣੇ ਹੋਣ ਤੇ ਆਹ ਤੁਸੀਂ ਦੇਖ ਸਕਦੇ ਹੋ ਭਾਈ, ਇੱਥੇ ਆਲੂ ਦੀਆਂ ਬੇਲਾਂ ਚੈੱਕ ਕਰ ਲਓ ਪਹਿਲਾਂ ਤਾਂ, ਕਿੱਡੀਆਂ ਕਿੱਡੀਆਂ ਹੋਈਆਂ ਪਈਆਂ ਨੇ। ਲੈ ਗੰਦਲ ਦੇਖੋ ਆਲੂ ਦੀ ਬੇਲ ਦੀ ਕਿੰਨੀ ਆ। ਇਹ ਅੱਜ 85 ਦਿਨਾਂ ਦਾ ਹੋ ਚੁੱਕਿਆ ਆਲੂ ਆਪਣਾ। ਦੇਖੋ, ਐਂ ਜਿਵੇਂ ਨਾ ਆਪਾਂ ਨੇ ਪੂਰੀ ਕਣਕ ਹੁੰਦੀ ਆ, 550 ਕਣਕ ਏ ਕਹਾਂਗਾ ਮੈਂ ਤਾਂ, ਉਨੀ ਉਨੀ ਤਾਂ ਹਾਈਟ ਕਰ ਗਈ ਇਹ। ਲੈ ਦੇਖ ਲਓ ਜੀ, ਇੰਨੀ ਇੰਨੇ ਤਾਂ ਗੰਦਲਾਂ ਚੱਕੀਆਂ ਹੋਈਆਂ ਨੇ ਆਲੂ ਨੇ ਇਸ ਵਾਰੀ ਜਿੰਨੀਆਂ ਹੈਗੀਆਂ। ਆਹ ਪੱਤੇ ਨੇ ਜਿਹੜੇ, ਇਹ ਕਿਸਾਨ ਭਰਾ ਜਿਹੜੀ ਹੇਠਲੀ ਗੰਦਲ ਹੁੰਦੀ ਆ ਉਹ ਖਰਾਬ ਹੋ ਜਾਂਦੇ ਹੁੰਦੇ ਨੇ, ਤੇ ਜਿਹੜੀਆਂ ਉੱਪਰਲੀਆਂ ਗੰਦਲਾਂ ਹੁੰਦੀਆਂ ਨੇ ਨਵੀਆਂ ਫੁੱਟਦੀਆਂ ਰਹਿੰਦੀਆਂ ਨੇ। ਹਮੇਸ਼ਾ ਜਿਹੜੀ ਟੁੱਸਾ ਹੁੰਦਾ, ਜਿਵੇਂ ਆਹ ਟੁੱਸਾ, ਇਹ ਆਪਾਂ ਨੂੰ ਪੱਤੇ ਸਹੀ ਮਿਲਣੇ ਚਾਹੀਦੇ ਨੇ। ਆਹ ਦੇਖੋ, ਹੈਗੀ ਆ ਨਾ ਓਕੇ ਰਿਪੋਰਟ ਪੂਰੀ, ਕਿਤੇ ਹੈ ਹੀ ਨਹੀਂ ਕੋਈ ਗੁੰਜਾਇਸ਼। ਆਹ M45 ਖੜੀ ਆ, ਦੇਖ ਲਓ ਪੱਤਿਆਂ ਤੇ। ਵਧੀਆ ਸਪਰੇਅ ਮਾਰ ਦਿਆ ਕਰੋ ਦੱਬ ਕੇ, ਤਾਂ ਚੰਗੇ ਹੀ ਰਿਜ਼ਲਟ ਮਿਲਦੇ ਨੇ। ਤੇ ਇੱਕ ਚੀਜ਼ ਮੈਂ ਐਤਕੀਂ ਆਲੂ 'ਚ ਹੋਰ ਦੇਖੀ ਆ, ਤੁਹਾਡੀ ਜਾਣਕਾਰੀ 'ਚ ਵਾਧਾ ਕਰ ਦੇਵਾਂ, ਸੁੰਡੀ। ਠੀਕ ਹੈ ਜੀ, ਵੈਸੇ ਸੁੰਡੀ ਕਹਿੰਦੀ ਨਹੀਂ ਕੁਛ। ਆਹ ਦੇਖੋ, ਜਿਵੇਂ ਨਾ ਆਪਣੀ ਬਰਸੀਮ ਤੇ ਹੁੰਦੀ ਆ ਹਰੇ ਚਾਰੇ ਵਾਲੀ, ਆਰਮੀ ਫਾਰਮ ਸੁੰਡੀ ਕਹਿ ਦਿੰਦੇ ਆਪਾਂ ਨੂੰ ਜਿਹਨੂੰ, ਤੇ ਉਹ ਵਾਲੀ ਸੁੰਡੀ ਸੀ।
ਤੇ ਆਹ ਦੇਖੋ, ਗੰਦਲ ਦਾ ਕੱਦ ਏ ਬਹੁਤ ਆ, ਲੱਕ ਲੱਕ ਤੱਕ ਤਾਂ ਬੇਲਾਂ ਹੋਈਆਂ ਪਈਆਂ ਨੇ। ਬਹੁਤ ਸੋਹਣੇ ਆਲੂ ਨੇ, ਸਾਰੇ ਵੀਰਾਂ ਦੇ ਹੀ ਆਲੂ ਵਧੀਆ। ਹੁਣ ਮੈਂ ਨਹੀਂ ਕਹਿੰਦਾ ਵੀ ਮੇਰੇ ਆਲੂ ਵਧੀਆ ਨੇ, ਸਾਰੇ ਵੀਰਾਂ ਦੇ ਹੀ ਆਲੂ ਵਧੀਆ ਨੇ ਭਾਈ। ਇਸ ਵਾਰੀ ਮੌਸਮ ਨੇ ਸਾਥ ਦਿੱਤਾ। ਤੇ ਆਹ ਦੇਖੋ, ਇਹਦੇ ਟੂਸੇ ਹੈਗੇ ਨੇ ਇੱਕ, ਦੋ, ਤਿੰਨ, ਤਿੰਨ ਟੂਸੇ ਵਾਲਾ ਆਲੂ ਪੱਟ ਰਹੇ ਹਾਂ ਹੁਣ ਆਪਾਂ ਇਹ। ਲੋ, ਪਹਿਲਾਂ ਤਾਂ ਬੇਲ ਦੇਖ ਲਓ ਇਹਦੀ, ਤੰਦਰੁਸਤ ਆ, ਕਿੰਨੀ ਕਿੰਨੀ ਬੇਲ ਆ। ਠੀਕ ਹੈ ਜੀ। ਲੋ ਜੀ ਦੇਖੋ, ਬੇਲ ਐ ਲੱਕ ਲੱਕ ਤੱਕ ਹੋਈ ਪਈ ਆ, ਇੰਨੀ ਇੰਨੀ ਬੇਲ ਆ ਜੀ। ਤੇ ਮੈਂ ਕੱਲਾ, ਤੇ ਕੱਲੇ ਤੋਂ ਆਲੂ ਪੱਟ ਕੇ ਦਿਖਾਉਣਾ ਥੋੜਾ ਮੁਸ਼ਕਲ ਹੁੰਦਾ, ਸ਼ਾਇਦ ਰਹਿ ਜਾਣ ਥੱਲੇ। ਤੇ ਇਹ ਗ੍ਰੈਮੇ ਦਾ ਆਲੂ ਉੱਪਰੇ ਪਿਆ ਹੁੰਦਾ ਕਿਸਾਨ ਭਰਾਵੋ, ਹੇਠਾਂ ਨਹੀਂ ਹੁੰਦਾ। ਦੇਖੋ ਜੀ, ਚੰਗਾ ਆਲੂ ਆ, ਚੰਗੀ ਪ੍ਰੋਡਕਸ਼ਨ ਆ, ਤੇ ਲੈ ਜੀ ਲੱਗਦਾ। ਦੇਖੋ, 85 ਦਿਨਾਂ ਦਾ ਆਲੂ ਆ ਇਹ ਆਪਣਾ। ਹੋਰ ਕੀ ਚਾਹੀਦਾ? ਪ੍ਰਮਾਤਮਾ ਦਾ ਧੰਨਵਾਦ ਕਰਦੇ ਆ। ਬਹੁਤ ਅੱਛਾ ਜਿਹੜਾ ਆਲੂ ਆ, ਇੱਕ ਬੂਟੇ ਦੇ ਹੇਠਾਂ ਜਿਹੜਾ ਹੈਗਾ ਆ, ਬਹੁਤ ਅੱਛਾ ਆ। ਤੇ ਲੋ ਜੀ, ਆ ਗਏ ਲਗਭਗ ਸਾਰੀ। ਗੋਲੀ ਤਾਂ ਕਿਤੇ ਹੈ ਹੀ ਨਹੀਂ, ਦਿਖਾ ਦਿਓ ਜੀ ਗੋਲੀ ਜੇ ਕਿਤੇ ਹੈਗੀ ਆ। ਤੇ ਆਹ ਦੇਖ ਲਓ, ਇਹਦਾ ਜਿਹੜਾ ਮਦਰ ਬੂਟਾ ਹੁੰਦਾ, ਮਦਰ ਆਲੂ, ਉਹ ਤਾਂ ਗਲ ਚੁੱਕਿਆ, ਠੀਕ ਹੈ ਜੀ। ਤਿੰਨ ਇਹਦੀਆਂ ਹੈਗੀਆਂ ਸੀ, ਆਹ ਹੈਗਾ ਮਦਰ। ਆਹ ਸਾਈਜ਼ ਆਪਾਂ ਨੇ ਦੇਖ ਲਓ ਭਾਈ, ਇਹ ਬੀਜਿਆ ਹੋਇਆ 40 mm, 40 mm ਬੀਜਿਆ ਸੀ। ਤੇ ਆਹ ਲਓ ਜੀ, 1, 2, 3, 4, 5, 6, 7, 8, 9, 10, 10 ਆਲੂ ਨਿਕਲੇ ਨੇ। ਗੋਲੀ ਕੋਈ ਹੈ ਨਹੀਂ, ਤੁਹਾਡੇ ਸਾਹਮਣੇ ਮੈਂ ਪੱਟੇ ਨੇ। ਤੇ 85 ਦਿਨਾਂ ਦਾ ਹੋ ਗਿਆ ਲਗਭਗ, ਇਹਨੂੰ 110 ਦਿਨ ਆਪਾਂ ਲੈ ਕੇ ਜਾਵਾਂਗੇ। ਤੇ ਦੇਖ ਲਓ ਵੀ ਫਿਰ ਜਿਹੜੇ ਆਹ ਛੋਟੇ ਨੇ, ਇਹਨਾਂ ਦਾ ਸਾਈਜ਼ ਹਾਲੇ ਹੋਰ ਹੋ ਜਾਣਾ। ਹਾਲੇ 0050 ਆਪਾਂ ਨੇ ਹੁਣ ਕਰੀ ਆ, ਪਟਾਸ ਹੁਣ ਕਰਿਆ, ਪਟਾਸ ਹੁਣ ਹੋਰ ਜ਼ੋਰ ਮਾਰੇਗਾ। ਜਦੋਂ ਪਟਾਸ ਨੇ ਜ਼ੋਰ ਫੜ ਲਿਆ ਤਾਂ ਆਲੂ ਦਾ ਜਿਹੜਾ ਚੰਗਾ ਆਵੇਗਾ। ਤੇ ਇਹਨੂੰ ਵਿੱਚੇ ਦੱਬ ਦਿੰਨੇ ਆ ਫਿਲਹਾਲ ਆਪਾਂ, ਕੁਲਦੀਪ ਹੈ ਨਹੀਂ, ਨਹੀਂ ਤਾਂ ਚੱਲ ਘਰ ਨੂੰ ਵੀ ਲੈ ਜਾਂਦੇ। ਤੇ ਇੱਕ ਹਾਲੇ ਹੋਰ ਪੱਟਣੇ ਨੇ, ਉਹ ਮੈਂ ਕੁਲਦੀਪ ਦੇ ਨਾਲ ਆਵਾਂਗਾ, ਫਿਰ ਆਪਾਂ ਪੱਟਾਂਗੇ। 3 ਮੀਟਰ ਪੱਟ ਕੇ ਝਾੜ ਪਤਾ ਕਰ ਲਈਦਾ ਵੀ ਐਵਰੇਜ ਝਾੜ ਕਿੰਨਾ ਕੁ ਆ ਸਕਦਾ। ਲੋ ਭਾਈ, ਆਹ ਹੈਗੀ ਆ ਇਹਦੀ ਬੇਲ। ਲੋ ਜੀ ਕਿਸਾਨ ਭਰਾਵੋ, ਤੇ ਕਿਸਾਨ ਭਰਾਵੋ, ਜਿਹੜੇ ਤੁਸੀਂ ਆਲੂ ਦੇਖ ਰਹੇ ਹੋ, ਇਹ ਜਿਹੜਾ ਆਪਣਾ ਖੇਤ ਆ, ਇਹ ਆਪਾਂ ਨੇ ਐਮਬੀ ਪਲਾਉ ਕਰਿਆ ਸੀ। PR 126 ਝੋਨਾ ਵੱਢ ਕੇ, ਮਲਚਰ ਫੇਰ ਕੇ, SMS ਲਾ ਕੇ ਜਿਹੜਾ ਆਪਾਂ ਨੇ ਝੋਨਾ ਜਿਹੜਾ ਵਾਢ ਕਰਵਾਇਆ ਸੀ। ਤੇ ਤਾਂ ਕਰਕੇ ਇੱਥੇ ਇਸ ਵਾਰੀ ਆਪਣਾ ਜਿਹੜਾ ਝਾੜ ਨੇ ਚੰਗੇ ਨੇ ਤੇ ਮੈਨੂੰ ਐਮਬੀ ਪਲਾਉ ਦਾ ਬਹੁਤ ਜ਼ਿਆਦਾ ਫਾਇਦਾ ਮਿਲਿਆ। ਕਿਸਾਨ ਭਰਾਵੋ, ਮੈਂ ਵੀ ਛੋਟਾ ਕਿਸਾਨ ਆ, ਮੇਰੇ ਕੋਲੇ ਵੀ ਕੋਈ ਲੈਂਡ ਲੌਂਡ ਨਹੀਂ ਹੈਗਾ ਵੀ ਇੱਥੇ ਐਮਬੀ ਪਲਾਉ ਖੜੇ ਹੋਣ ਆਏ। ਹੁਣ ਸੁਸਾਇਟੀ ਦੇ ਵਿੱਚੋਂ ਮੈਂ ਐਮਬੀ ਪਲਾਉ ਲੈ ਕੇ ਆਇਆ ਸੀ। ਟਰੈਕਟਰ ਆਪਾਂ ਲੈ ਲਿਆ ਸੀ ਔਖੇ ਸੌਖੇ ਹੋ ਕੇ ਫੋਰ ਵੀਲ, ਠੀਕ ਆ। ਤੇ ਉਸ ਦੇ ਨਾਲ ਆਪਣੀ ਭਾਈਚਾਰਕ ਸਾਂਝ ਵਧੀਆ ਹਨਾ, ਉਹ ਆਪਣੇ ਕੋਲੇ ਟਰੈਕਟਰ ਨੇ ਜਿਹੜੇ ਕੰਮ ਕਰਾਉਣ ਆ ਜਾਂਦੇ ਨੇ। ਤੁਸੀਂ ਮੇਰੇ ਸਟੋਰੀਆਂ ਦੇਖਦੇ ਹੋਵੋਗੇ ਤੇ ਉਹ ਭਾਈਚਾਰਕ ਸਾਂਝ ਤੇ ਹੀ ਆਉਂਦੇ ਨੇ। ਤੇ ਮਤਲਬ ਕਿ ਕੋਈ ਨਹੀਂ ਤੁਹਾਡੀ ਹੈਲਪ ਕਰੂਗਾ ਪੂਰੀ ਦੁਨੀਆ ਤੇ, ਅਮਰੀਕਾ, ਕੈਨੇਡਾ ਲੋਕੀ ਜਾਂਦੇ ਨੇ, ਤੁਸੀਂ ਸੁਣਦੇ ਹੋਵੋਗੇ ਵੀ ਰਿਸ਼ਤੇਦਾਰ ਵੀ ਆਪਦੇ ਘਰੇ ਨਹੀਂ ਉਹਨੂੰ ਰੱਖਦੇ ਹੁੰਦੇ। ਜਿਹੜਾ ਵੀ ਬੰਦਾ ਜਾਂਦਾ ਨਵਾਂ, ਹਫ਼ਤਾ ਖੰਡ ਰੱਖਦਾ ਹੁੰਦਾ। ਅਗਲਾ ਕਹਿੰਦਾ ਆਪਦਾ ਤੈਨੂੰ ਕੰਮ ਲੱਭਤਾ ਆ, ਤੇਰਾ ਘਰ ਆ, ਇੱਥੇ ਤੈਂ ਰਹਿਣਾ, ਐਵੇਂ ਐਵੇਂ ਕਰਨਾ ਆ। ਇਹ ਦੁਨੀਆਦਾਰੀ ਹੈ, ਐਵੇਂ ਹੀ ਚੱਲਣੀ ਆ। ਇਸ ਲਈ ਜਦੋਂ ਵੀ ਤੁਸੀਂ ਆਪਣੀ ਦੁਨੀਆਦਾਰੀ ਦੇ ਵਿੱਚ ਵਿਚਰ ਰਹੇ ਹੋ ਭਾਈ, ਇਸ ਤਰੀਕੇ ਦੇ ਨਾਲ ਵਿਚਰ ਸਕਦੇ ਆ। ਬਾਕੀ ਦੋਸਤੋ, ਮੇਰੇ ਵੱਲੋਂ ਜੇ ਕੁਝ ਜ਼ਿਆਦਾ ਕਿਹਾ ਗਿਆ ਹੋਵੇ ਭਾਈ, ਮਾਫ ਕਰਿਓ। ਵੈਸੇ ਸਾਰੀਆਂ ਗੱਲਾਂ ਸਹੀ ਓ ਕਹੀਆਂ ਨੇ ਜੋ ਕਹੀਆਂ ਨੇ, ਜ਼ਿੰਦਗੀ ਦੇ ਤਜਰਬਿਆਂ ਦੇ ਵਿੱਚੋਂ ਗੱਲਾਂ ਹੀ ਕੱਢ ਕੇ ਤੁਹਾਨੂੰ ਦੱਸਦੇ ਹਾਂ। ਜ਼ਿੰਦਗੀ ਬਹੁਤ ਅਣਮੁੱਲੀ ਚੀਜ਼ ਆ, ਇਹਨੂੰ ਵਧੀਆ ਤਰੀਕੇ ਦੇ ਨਾਲ ਮਾਣਨਾ ਚਾਹੀਦਾ, ਐਵੇਂ ਨਹੀਂ ਕਿਸੇ ਨਾਲ ਖੈਬੜਬਾਜ਼ੀਆਂ ਕਰਨੀਆਂ ਚਾਹੀਦੀਆਂ, ਠੀਕ ਆ। ਤੇ ਮੈਂ ਤਾਂ ਕਦੇ ਕਿਸੇ ਨਾਲ ਕਰੀ ਓ ਨਹੀਂ, ਮੈਂ ਤਾਂ ਹਮੇਸ਼ਾ ਜਿੰਨੇ ਮੇਰੇ ਯਾਰ ਦੋਸਤ ਨੇ ਸਾਰਿਆਂ ਨੂੰ ਸਹੀ ਸਲਾਹ ਦਿੱਤੀ ਆ ਤੇ ਹਰੇਕ ਨੂੰ ਹਮੇਸ਼ਾ ਹੈਲਪ ਕਰਨ ਲਈ ਅੱਗੇ ਆਇਆ ਵੀ ਤੈਨੂੰ ਭਾਈ ਆਹ ਹੈਲਪ ਕਰਦੇ ਆ, ਤੂੰ ਆਪਦਾ ਅੱਗੇ ਆਹ ਕਾਰੋਬਾਰ ਵਧਾ। ਤੇ ਮੈਨੂੰ ਕਦੇ ਜਲਸੀ ਨਹੀਂ ਹੁੰਦੀ ਜੇ ਕੋਈ, ਹਨਾ, ਮੇਰਾ ਛੋਟਾ ਵੀਰ ਉੱਠ ਕੇ ਕੰਮ ਕਰਦਾ ਆ, ਤੇ ਮੈਨੂੰ ਕਦੇ ਜਲਸੀ ਨਹੀਂ ਹੁੰਦੀ। ਬਹੁਤ ਕਿਸਾਨ ਇਹੋ ਜਿਹੇ ਹੈਗੇ ਨੇ, ਬਹੁਤ ਆਪਣੀ ਦੁਨੀਆ ਇਹੋ ਜਿਹੀ ਹੈਗੀ ਆ ਜਿਹੜੀ ਜਲਸ ਕਰਦੇ ਨੇ, ਮੱਚਦੇ ਨੇ ਤੁਹਾਡੇ ਕੰਮਕਾਰ ਤੋਂ ਵੀ ਕਿਉਂ ਮੱਚ ਕਰਨ ਲੱਗ ਗਿਆ। ਮੈਂ ਤਾਂ ਭਾਈ ਸਾਰਿਆਂ ਨੂੰ ਐਪਰੀਸ਼ੀਏਟ ਕਰੂੰਗਾ। ਕੋਈ ਵੀ ਮੇਰੇ ਘਰੇ ਆ ਜਾਓ, ਆਪਾਂ ਤੁਹਾਨੂੰ ਹੱਲਾਸ਼ੇਰੀ ਦੇਵਾਂਗੇ, ਹਾਂ ਭਾਈ ਆਪਾਂ ਤੁਹਾਡੇ ਨਾਲ ਆ। ਜਿਵੇਂ ਜਿਵੇਂ ਦਾ ਟਾਈਮ ਮਿਲਦਾ ਤੁਹਾਨੂੰ ਆਪਾਂ ਗਾਈਡ ਕਰਦੇ ਰਹਿਣੇ ਆ। ਤੇ ਇਸ ਤੋਂ ਇਲਾਵਾ ਕਿਸਾਨ ਭਰਾਵੋ, ਮੈਂ ਇੱਥੇ ਆਪਣਾ WhatsApp number ਦੇ ਰਿਹਾ। ਜੇਕਰ ਤੁਹਾਡੇ ਵੀ ਮਨ ਵਿੱਚ ਕੋਈ ਵਿਚਾਰ ਹੋਵੇ, ਕੋਈ ਗੱਲਬਾਤ ਆਪਣੇ ਨਾਲ ਸ਼ੇਅਰ ਕਰਨੀ ਹੋਵੇ, ਫਸਲਾਂ ਸੰਬੰਧੀ ਜਾਣਕਾਰੀ ਲੈਣੀ ਹੋਵੇ, ਤਾਂ ਇੱਥੇ ਵੀਡੀਓ ਬਣਾ ਕੇ, ਬੋਲ ਕੇ ਜਾਂ ਲਿਖ ਕੇ ਮੈਸੇਜ ਛੱਡ ਦਿਓ, ਆਪਾਂ ਤੁਹਾਡਾ ਰਿਪਲਾਈ ਜ਼ਰੂਰ ਕਰਾਂਗੇ। ਤੇ ਬਾਕੀ ਦੋਸਤੋ, ਬੀਜ ਦੀ ਜਿਹੜੀ ਬੁਕਿੰਗ ਆ ਉਹ ਫੁੱਲ ਹੋ ਚੁੱਕੀ ਆ, ਹੁਣ ਆਪਣੇ ਕੋਲੇ ਬੀਜ ਹੋਰ ਨਹੀਂ ਹੈਗਾ। ਮੇਰੀ ਛੋਟੀ ਫਰਮ ਆ, ਬਹੁਤ ਜ਼ਿਆਦਾ ਛੋਟੀ ਫਰਮ ਆ, ਤੇ ਤੁਸੀਂ ਵੱਡੀਆਂ ਫਰਮਾਂ ਤੋਂ ਬੀਜ ਲੈ ਲਓ। ਆਪਾਂ ਆਉਂਦੇ ਸਾਲ ਹੋਰ ਕੰਮ ਲੈ ਕੇ ਜਾਵਾਂਗੇ ਹਾਈ ਲੈਵਲ ਤੇ, ਫਿਰ ਆਉਂਦੇ ਸਾਲ ਬੁਕਿੰਗਾਂ ਨੇ ਜਿਹੜੀਆਂ ਵਧਾ ਲਵਾਂਗੇ। ਜਿਹਨੂੰ ਆਪਾਂ ਨੇ G4 ਦਿੱਤਾ, G4 ਸਹੀ ਕਹਿ ਕੇ ਦੇ ਰਹੇ ਹਾਂ। ਜਿਹਨੂੰ G5 ਦਿੱਤਾ, G5 ਕਹਿ ਕੇ ਦੇ ਰਹੇ ਹਾਂ। ਜਿਹਨੂੰ G3 ਦਿੱਤਾ, ਉਹਨੂੰ G3 ਸਹੀ ਕਹਿ ਕੇ ਦੇ ਰਹੇ ਹਾਂ, ਬਕਾਇਦਾ ਲਿਖਤ ਹੀ ਦੇ ਰਹੇ ਹਾਂ। ਠੀਕ ਆ ਕਿਸਾਨ ਭਰਾਵੋ, ਕੋਈ 19-21 ਦਾ ਵੀ ਫਰਕ ਨਹੀਂ ਕਰ ਰਹੇ, ਸਾਰਾ ਕੁਝ ਚੰਗਾ ਹੀ ਕਰ ਰਹੇ ਹਾਂ। ਬਾਕੀ ਖੇਤੀ ਆ, ਇਹ ਕੋਈ ਬੰਨ੍ਹਨ ਨਹੀਂ ਹੁੰਦਾ ਵੀ ਇੰਨੀ ਤਰੀਕ ਨੂੰ ਤੁਹਾਡੇ ਥਿਊਰੀ ਵਾਲੇ ਪੇਪਰ ਨੇ, ਇੰਨੀ ਨੂੰ ਹੀ ਹੋਣਗੇ। ਪੇਪਰਾਂ ਵਾਂਗ ਨਹੀਂ ਹੁੰਦਾ ਹੈਗਾ ਵੀ ਇੰਨੀ ਤਰੀਕ ਨੂੰ ਤੁਹਾਡਾ 31 ਮਾਰਚ ਨੂੰ ਰਿਜ਼ਲਟ ਐਲਾਨਣਾ, 31 ਨੂੰ ਹੀ ਐਲਾਨਿਆ ਜਾਵੇਗਾ। ਮੌਸਮ ਆ, ਅਗੇਤਾ ਪਛੇਤਾ ਚੱਲਦਾ ਰਹਿੰਦਾ, 10 ਦਿਨ ਪਹਿਲਾਂ ਕੀ, 10 ਦਿਨ ਪਿੱਛੋਂ ਕੀ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਜਲਦ ਹੀ ਕੋਈ ਨਵੀਂ ਜਾਣਕਾਰੀ ਲੈ ਕੇ ਆਵਾਂਗੇ।